Channel Punjabi ਦੇ Canada news bulletin ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਜਸਕਰਨ ਤੇ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਮੁੱਖ ਖਬਰਾਂ ਨਾਲ। ਕੈਨੇਡਾ ਵਿੱਚ ਘਰਾਂ ਦੇ ਕਿਰਾਇਆਂ ਵਿੱਚ ਗਿਰਾਵਟ ਲਗਾਤਾਰ ਜਾਰੀ। ਗਿਆਗਟ ਫਸਟ ਨੇਸ਼ਨ ਵੱਲੋਂ ਟੈਂਕਰ ਤੇਲ ਬੈਨ ਕਾਨੂੰਨ ਵਿੱਚ ਤਬਦੀਲੀ ਦਾ ਵਿਰੋਧ। ਪਟੋਲੋ ਬ੍ਰਿਜ ਦੀ ਥਾਂ ਨਵੇਂ ਬ੍ਰਿਜ ਦਾ ਨਾਂ ਸਟਾਲੋਸਮ ਰੱਖਿਆ ਗਿਆ। ਹੁਣ ਜਾਣਦੇ ਹਾਂ ਖਬਰਾਂ ਵਿਸਥਾਰ ਨਾਲ। ਕੈਨੇਡਾ ਵਿੱਚ ਕਿਰਾਏ ਦੀਆਂ ਮੰਗੀਆਂ ਕੀਮਤਾਂ ਨਵੰਬਰ ਮਹੀਨੇ ਵਿੱਚ ਪਿਛਲੇ ਸਾਲ ਨਾਲੋਂ 3.1% ਘਟੀਆਂ ਹਨ ਅਤੇ ਹੁਣ ਔਸਤ ਘਰ ਦਾ ਕਿਰਾਇਆ $2074 ਦੱਸਿਆ ਜਾ ਰਿਹਾ ਹੈ। ਇਹ ਲਗਾਤਾਰ 14ਵਾਂ ਮਹੀਨਾ ਹੈ ਜਦੋਂ ਕਿਰਾਇਆ ਸਾਲਾਨਾ ਆਧਾਰ ਤੇ ਘਟ ਰਿਹਾ ਹੈ। ਨਵੀਂ ਕਿਰਾਏ ਰਿਪੋਰਟ ਵਿੱਚ ਕਿਰਾਇਆ ਮਹੀਨਾ ਦਰ ਮਹੀਨਾ 1.5% ਘਟਿਆ, ਜੋ 2025 ਦਾ ਸਭ ਤੋਂ ਵੱਡੀ ਮਹੀਨਾਵਾਰ ਕਮੀਆਂ ਵਾਲਾ ਅੰਕ ਹੈ। ਕੇਵਲ ਕਿਰਾਏ ਲਈ ਬਣੇ ਅਪਾਰਟਮੈਂਟਾਂ ਦਾ ਸਾਲਾਨਾ ਆਧਾਰ ਤੇ ਕਿਰਾਇਆ 2% ਘਟ ਕੇ $2060 ਰਿਹਾ, ਜਦੋਂ ਕਿ ਕੌਂਡੋ ਅਪਾਰਟਮੈਂਟ ਤੇ ਕਿਰਾਏ 3.7% ਘਟ ਕੇ $2157 ਤੇ ਆ ਗਏ। ਜੇਕਰ ਪ੍ਰੋਵਿੰਸਾਂ ਅਨੁਸਾਰ ਦੇਖਿਆ ਜਾਵੇ ਤਾਂ ਸਸਕਾਚੁਅਨ ਤੇ ਨੋਵਾ ਸਕੋਸ਼ੀਆ ਵਿੱਚ ਹਰ ਸੂਬੇ ਵਿੱਚ ਕਿਰਾਏ ਘਟੇ ਹਨ। ਸਭ ਤੋਂ ਵੱਧ ਕਮੀ ਬ੍ਰਿਟਿਸ਼ ਕੋਲੰਬੀਆ ਵਿੱਚ 6.4% ਦਰਜ ਕੀਤੀ ਗਈ, ਅਲਬਰਟਾ ਵਿੱਚ 4.3%, ਅੰਟੈਰੀਓ ਵਿੱਚ 3.5%। ਰਿਪੋਰਟ ਅਨੁਸਾਰ ਕਿਰਾਏ ਹੁਣ ਜੂਨ 2023 ਤੋਂ ਬਾਅਦ ਸਭ ਤੋਂ ਹੇਠਲੀ ਪੱਧਰ ਤੇ ਹਨ। ਹਾਲਾਂਕਿ ਔਸਤ ਕਿਰਾਇਆ ਅੱਜ ਵੀ 3 ਸਾਲ ਪਹਿਲਾਂ ਨਾਲੋਂ 3.4% ਵੱਧ ਹੈ। ਅਗਲੇ ਕੁਝ ਮਹੀਨਿਆਂ ਵਿੱਚ ਕਿਰਾਏ ਹੋਰ ਵੀ ਘਟ ਸਕਦੇ ਹਨ। ਇਸ ਦਾ ਕਾਰਨ ਸਾਲ ਦੇ ਅੰਤ ਵਾਲੇ ਮੌਸਮ ਦਾ ਰੁਝਾਨ ਅਤੇ ਆਬਾਦੀ ਦੇ ਵਾਧੇ ਦੀ ਰਫ਼ਤਾਰ ਦਾ ਘਟਣਾ ਦੱਸਿਆ ਜਾ ਰਿਹਾ ਹੈ। ਆਰਥਿਕ ਅਨਿਸ਼ਚਿਤਤਾ ਕਾਰਨ ਕਿਰਾਏ ਦੀ ਮੰਗ ਵਿੱਚ ਕਮੀ। ਪਿਛਲੇ ਸਮੇਂ ਵਿੱਚ ਇਮੀਗ੍ਰੇਸ਼ਨ ਕਾਰਨ ਕੈਨੇਡਾ ਵਿੱਚ ਇੰਨੀ ਗਿਣਤੀ ਵਿੱਚ ਲੋਕ ਨਹੀਂ ਆਏ, ਜਿਸ ਕਰਕੇ ਇਹ ਕਿਰਾਏ ਦੀ ਕਮੀ ਦਰਜ ਕੀਤੀ ਗਈ। ਕਈ ਕਿਰਾਏਦਾਰ ਹੁਣ ਕੁਝ ਰਾਹਤ ਮਹਿਸੂਸ ਕਰ ਰਹੇ ਹਨ, ਕਿਉਂਕਿ ਕਈ ਸਾਲਾਂ ਬਾਅਦ ਪਹਿਲੀ ਵਾਰ ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਕਿਰਾਏ ਘਟ ਰਹੇ ਹਨ। ਨਵੀਂ ਰੈਂਟਲ ਬਿਲਡਿੰਗ ਬਣ ਕੇ ਤਿਆਰ ਹੋ ਰਹੇ ਹਨ, ਜਿਸ ਨਾਲ ਘਰਾਂ ਦੀ ਸਪਲਾਈ ਵਧ ਰਹੀ ਹੈ ਅਤੇ ਕਿਰਾਏ ਘਟਾਉਣ ਵਿੱਚ ਮਦਦ ਮਿਲ ਰਹੀ ਹੈ। ਪਿਛਲੇ 2 ਸਾਲਾਂ ਦੇ ਮੁਕਾਬਲੇ ਇਸ ਸਾਲ ਇਮੀਗ੍ਰੇਸ਼ਨ ਦਾ ਵਾਧਾ ਹੌਲੀ ਹੋਇਆ ਹੈ, ਜਿਸ ਨਾਲ ਵੱਡੇ ਸ਼ਹਿਰਾਂ ਦੇ ਕਿਰਾਇਆਂ ਦੇ ਬਰਾਬਰ ਦਬਾਅ ਘੱਟ ਹੋ ਗਿਆ ਹੈ। ਕਈ ਲੈਂਡਲੋਰਡ ਹੁਣ ਕਿਰਾਏਦਾਰ ਨੂੰ ਖਿੱਚਣ ਲਈ ਯਤਨ ਕਰ ਰਹੇ ਹਨ, ਜਿਵੇਂ ਕਿ ਇੱਕ ਮਹੀਨਾ ਮੁਫਤ ਕਿਰਾਏ ਦੀ ਆਫਰ ਦਿੱਤੀ ਜਾ ਰਹੀ ਹੈ ਜਾਂ ਸਿਕਿਉਰਿਟੀ ਡਿਪੋਜ਼ਿਟ ਘੱਟ ਕੀਤਾ ਜਾ ਰਿਹਾ ਹੈ। ਹਾਲਾਂਕਿ ਕਿਰਾਏ ਘਟ ਗਏ ਹਨ, ਪਰ ਅਜੇ ਵੀ ਕੈਨੇਡੀਅਨ ਘਰਾਂ ਦੇ ਮਹਿੰਗਾ ਹੋਣ ਨੂੰ ਮੰਨਦੇ ਹਨ ਕਿ ਤਨਖਾਹਾਂ ਕਿਰਾਏ ਦੇ ਮੁਕਾਬਲੇ ਤੇਜ਼ੀ ਨਾਲ ਨਹੀਂ ਵਧੀਆਂ। ਵੱਡੇ ਪ੍ਰੋਵਿੰਸਾਂ ਵਿੱਚ BC, Alberta ਤੇ ਅੰਟੈਰੀਓ ਵਿੱਚ ਜੌਬ ਮਾਰਕੀਟ ਦੇ ਨਿਸ਼ਚਿਤਤਾ ਅਤੇ ਕਿਰਾਏ ਵਿੱਚ ਕਮੀ ਦਾ ਇੱਕ ਕਾਰਨ ਵੱਡਾ ਦੱਸਿਆ ਜਾ ਰਿਹਾ ਹੈ। ਇਹ ਲੋਕ ਵੱਧ ਰਹੀ ਘਰ ਖਰੀਦਣ ਦੀ ਲਾਗਤ ਕਾਰਨ ਕਿਰਾਏ ਤੇ ਰਹਿਣਾ ਵਧੇਰੇ ਪਸੰਦ ਕਰਦੇ ਹਨ, ਜਿਸ ਨਾਲ ਮੰਗ ਵਿੱਚ ਤੇ ਸਪਲਾਈ ਵਿੱਚ ਇੱਕ ਬੈਲੈਂਸ ਬਣਿਆ ਹੋਇਆ ਹੈ। ਪਿਛਲੇ ਸਾਲਾਂ ਵਿੱਚ ਕਿਰਾਏ ਜਿੰਨੇ ਤੇਜ਼ੀ ਨਾਲ ਵਧੇ ਸਨ, ਉਸੇ ਰਫ਼ਤਾਰ ਨਾਲ ਹੁਣ ਹੌਲੀ ਹੋ ਰਹੇ ਹਨ। ਕਿਰਾਏਦਾਰਾਂ ਲਈ ਚੰਗੀ ਖਬਰ ਹੈ ਕਿ ਸਰਕਾਰ ਨੇ ਕਈ ਨਵੇਂ ਹਾਊਸਿੰਗ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ, ਤਾਂ ਜੋ ਰੈਂਟਲ ਬਾਜ਼ਾਰ ਵਿੱਚ ਹੋਰ ਘਰ ਉਪਲਬਧ ਹੋ ਸਕਣ। ਮਾਹਿਰਾਂ ਅਨੁਸਾਰ ਆਉਣ ਵਾਲੇ ਮਹੀਨਿਆਂ ਵਿੱਚ ਜੇਕਰ ਆਰਥਿਕ ਹਾਲਤ ਕਮਜ਼ੋਰ ਰਹੀ ਤਾਂ ਕਿਰਾਏ ਹੋਰ ਘਟ ਸਕਦੇ ਹਨ। ਕੋਸਟਲ ਕਮਿਊਨਿਟੀਜ਼ ਉੱਤੇ ਤੇਲ ਦੇ ਰਸਾਅ ਤੋਂ ਬਚਾਉਣ ਲਈ ਉੱਤਰੀ ਤੱਟ ਤੇ ਆਉਣ ਤੋਂ ਰੋਕਦਾ ਹੈ। ਅਲਬਰਟਾ ਅਤੇ ਕੇਂਦਰ ਸਰਕਾਰ ਵਿਚਕਾਰ ਇੱਕ ਨਵਾਂ ਸਮਝੌਤਾ ਇਸ ਗੱਲ ਦੀ ਸੰਭਾਵਨਾ ਪੈਦਾ ਕਰ ਰਿਹਾ ਹੈ ਕਿ ਭਵਿੱਖ ਵਿੱਚ ਕੋਈ ਨਿੱਜੀ ਕੰਪਨੀ ਉੱਤਰ ਤੱਟ ਤੇ ਇੱਕ ਪਾਈਪਲਾਈਨ ਬਣਾਉਣਾ ਚਾਹੇ ਤਾਂ ਇਸ ਬੈਨ ਨੂੰ ਬਦਲਿਆ ਜਾ ਸਕਦਾ ਹੈ, ਪਰ ਕਈ ਫਸਟ ਨੇਸ਼ਨ ਇਸ ਦਾ ਸਖਤ ਵਿਰੋਧ ਕਰ ਰਹੀਆਂ ਹਨ। ਗਿਆਗਟ ਨੇਸ਼ਨ ਨੇ ਵੀ ਵਿਗਿਆਨਕ ਸਬੂਤ ਦੇਖ ਕੇ BC ਦੇ ਉੱਤਰੀ ਤੱਟ ਦੇ ਉੱਪਰ ਭਾਰੀ ਬਿਟੂਮਨ ਰਿਸਣ ਦੇ ਮਾਮਲੇ ਦਾ ਕੋਈ ਪ੍ਰਭਾਵਸ਼ਾਲੀ ਸਥਾਈ ਵਿਧੀ ਮੌਜੂਦ ਨਹੀਂ ਹੈ, ਖਾਸ ਕਰਕੇ ਇਸ ਲਈ ਕਿਉਂਕਿ ਇੱਥੇ ਦੁਨੀਆ ਦੇ ਸਭ ਤੋਂ ਤਾਕਤਵਰ ਜਵਾਰ ਭਾਟੇ ਆਉਂਦੇ ਹਨ। ਸਮੁੰਦਰ ਦੀ ਰੱਖਿਆ ਕਰਨੀ ਉਹਨਾਂ ਦੇ ਲਈ ਕਾਨੂੰਨੀ ਜ਼ਿੰਮੇਵਾਰੀ ਹੈ, ਕਿਉਂਕਿ ਸਮੁੰਦਰ ਉਹਨਾਂ ਦੀ ਖੁਰਾਕ ਦਾ 60% ਤੋਂ ਵੱਧ ਹਿੱਸਾ ਪੂਰਾ ਕਰਦਾ ਹੈ। ਇੱਕ ਰਸਾਅ ਉਹਨਾਂ ਦੀ ਜੀਵਨ ਸ਼ੈਲੀ ਤਬਾਹ ਕਰ ਸਕਦਾ ਹੈ। ਕੋਸਟਲ ਫਸਟ ਨੇਸ਼ਨ ਦਾ ਇਹ ਵੀ ਕਹਿਣਾ ਹੈ ਕਿ ਵਾਤਾਵਰਨ ਖਤਰੇ, ਮਜ਼ਬੂਤ ਆਦੀਵਾਸੀ ਅਤੇ ਕਾਨੂੰਨ ਚੁਣੌਤੀਆਂ ਕਾਰਨ ਇਹ ਬੜੇ ਜ਼ਬਰਦਸਤ ਤਰੀਕੇ ਨਾਲ ਇਸ ਟੈਂਕਰ ਬੈਨ ਦਾ ਵਿਰੋਧ ਕਰ ਰਹੇ ਹਨ। ਆਟਵਾ ਸਮਝੌਤੇ ਵਿੱਚ ਟੈਂਕਰ ਬੈਨ ਵਿੱਚ ਬਦਲਾਅ ਦੀ ਸੰਭਾਵਨਾ ਨੇ ਚਿੰਤਾ ਵਧਾਈ ਹੈ, ਜਿਸ ਨਾਲ ਅਲਬਰਟਾ ਦੀ ਨਿਰਯਾਤ ਵਧਾਉਣ ਦੀ ਇੱਛਾ ਅਤੇ ਕੋਸਟਲ ਫਸਟ ਨੇਸ਼ਨ ਦੀ ਆਪਣੀ ਧਰਤੀ ਉੱਤੇ ਰਸਾਅ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਫਸਟ ਨੇਸ਼ਨ ਦਾ ਕਹਿਣਾ ਹੈ ਕਿ ਬਿਟੂਮਨ ਪਾਣੀ ਦੇ ਤਲ ਵਿੱਚ ਡੁੱਬ ਜਾਂਦਾ ਹੈ, ਜਿਸ ਨਾਲ ਮੱਛੀਆਂ, ਵੇਲਾਂ, ਸੀਲਾਂ ਅਤੇ ਹੋਰ ਸਮੁੰਦਰੀ ਜੀਵਾਂ ਲਈ ਵੱਡਾ ਖਤਰਾ ਬਣ ਜਾਂਦਾ ਹੈ। ਇਹ ਉਦੋਂ ਵੀ ਉੱਤਰੀ ਤੱਟ ਦੀ ਖੂਬਸੂਰਤੀ ਅਤੇ ਬਾਇਓਡਾਇਵਰਸਿਟੀ ਅਤੇ ਸੈਰ ਸਪਾਟੇ ਲਈ ਕਿਸੇ ਕਿਸਮ ਦਾ ਰਸਾਅ ਵੀ ਖਤਰਾ ਬਣ ਸਕਦਾ ਹੈ। ਇਹ ਕੋਸਟਲ ਕਮਿਊਨਿਟੀਆਂ ਪਹਿਲਾਂ ਹੀ ਮੌਸਮੀ ਤਬਦੀਲੀ ਦੇ ਪ੍ਰਭਾਵਾਂ ਦਾ ਸਾਹਮਣਾ ਕਰ ਰਹੀਆਂ ਹਨ ਅਤੇ ਇੱਕ ਨਵੀਂ ਪਾਈਪਲਾਈਨ ਉਹਨਾਂ ਖਤਰਿਆਂ ਨੂੰ ਹੋਰ ਵਧਾ ਸਕਦੀ ਹੈ। ਅਲਬਰਟਾ ਦਾ ਦਾਅਵਾ ਹੈ ਕਿ ਕੈਨੇਡਾ ਨੂੰ ਨਵੀਂ ਮਾਰਕੀਟਾਂ ਤੱਕ ਪਹੁੰਚਣ ਲਈ ਇਸ ਪਾਈਪਲਾਈਨ ਦੀ ਬੇਹੱਦ ਲੋੜ ਹੈ, ਪਰ ਫਸਟ ਨੇਸ਼ਨ ਮੰਨਦੀ ਹੈ ਕਿ ਆਰਥਿਕ ਲਾਭ ਉਹਨਾਂ ਦੀ ਹੋਂਦ ਤੋਂ ਵੱਧ ਮਹੱਤਵਪੂਰਨ ਨਹੀਂ ਹੋ ਸਕਦਾ। ਉਹਨਾਂ ਦੇ ਦੱਸਣ ਅਨੁਸਾਰ ਕਿਸੇ ਵੀ ਸਮਝੌਤੇ ਜਾਂ ਨੀਤੀ ਦੇ ਬਦਲਾਅ ਤੋਂ ਪਹਿਲਾਂ ਫਸਟ ਨੇਸ਼ਨ ਅਤੇ ਫੈਸਲਾ ਕਰਨ ਦੇ ਅਧਿਕਾਰ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ ਹੈ। ਕੋਸਟਲ ਲੀਡਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਬੈਨ ਬਦਲਿਆ ਗਿਆ, ਉਹ ਕਾਨੂੰਨੀ ਕਾਰਵਾਈ, ਵਿਰੋਧ ਅਤੇ ਅੰਤਰਰਾਸ਼ਟਰੀ ਧਿਆਨ ਖਿੱਚਣ ਤੱਕ ਜਾਣਗੇ। ਇਹ ਸਾਰੀ ਵਿਰੋਧ ਦੇ ਫਲਸਰੂਪ ਕੈਨੇਡਾ ਵਿੱਚ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਹੈ ਕਿ ਕੀ ਦੇਸ਼ ਆਪਣਾ ਭਵਿੱਖ ਤੇਲ ਉੱਤੇ ਬਣਾਉਣਾ ਚਾਹੀਦਾ ਹੈ ਜਾਂ ਸਮੁੰਦਰੀ ਅਤੇ ਫਸਟ ਨੇਸ਼ਨ ਦੇ ਹੱਕਾਂ ਦੀ ਰੱਖਿਆ ਕਰਨ ਨੂੰ ਪਹਿਲ ਦੇਣੀ ਚਾਹੀਦੀ ਹੈ। Canada news ਬੁਲੇਟਿਨ ਦੇ ਅਗਲੇ ਹਿੱਸੇ ਵਿੱਚ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਖਾਸ ਖਬਰ।
ਅੱਜ ਆਪਾਂ ਗੱਲ ਕਰਾਂਗੇ ਪਟੋਲੋ ਬਰਿੱਜ ਦੀ। ਸਰੀ ਸ਼ਹਿਰ ਨੂੰ ਨਿਊ ਵੈਸਟ ਦੇ ਨਾਲ, ਜਾਂ ਆਪਾਂ ਇਹ ਕਹਿ ਲਈਏ ਕਿ ਵੈਨਕੂਵਰ, ਬਰਨਬੀ, ਨਿਊ ਵੈਸਟ ਨੂੰ ਫਰੇਜ਼ਰ ਦਰਿਆ ਟੱਪ ਕੇ ਸਾਊਥ ਆਫ ਫਰੇਜ਼ਰ, ਸਰੀ ਡੈਲਟਾ ਲੈਂਗਲੀ ਦੇ ਨਾਲ ਜੋੜਨ ਵਾਲਾ ਬ੍ਰਿਜ, ਜਿਹੜਾ ਕਿ ਪਿਛਲੇ 100 ਸਾਲ ਤੋਂ ਵੱਧ ਸਮੇਂ ਤੋਂ ਲੋਕਾਂ ਦੀ ਸੇਵਾ ਕਰ ਰਿਹਾ ਸੀਗਾ, ਪੁਰਾਣਾ ਹੋ ਗਿਆ। ਇਸ ਵਾਸਤੇ ਉਹਨੂੰ ਖੋਲ੍ਹਿਆ ਜਾਣਾ, ਢਾਇਆ ਜਾਣਾ ਆ ਤੇ ਉਹਦੀ ਥਾਂ ਦੇ ਉੱਤੇ ਇੱਕ ਨਾਲ ਨਵਾਂ ਬ੍ਰਿਜ ਤਿਆਰ ਕਰ ਦਿੱਤਾ ਗਿਆ ਆ। ਸੋ ਇਸ ਨਵੇਂ ਬ੍ਰਿਜ ਦਾ ਨਾਂ ਪਟੋਲੋ ਬ੍ਰਿਜ ਨਹੀਂ ਰੱਖਿਆ ਗਿਆ, ਬਲਕਿ ਇਹਦਾ ਨਾਂ ਜਿਹੜਾ ਜੀ ਉਹ ਸਟਾਲ ਓਆਸਮ ਬ੍ਰਿਜ ਰੱਖਿਆ ਗਿਆ ਆ। ਸੋ ਇੱਕ ਮੂਲ ਨਿਵਾਸੀ ਜਿਹੜੇ ਭਾਈਚਾਰੇ ਨੇ, ਉਹਨਾਂ ਦੀ ਭਾਸ਼ਾ ਦੇ ਵਿੱਚ ਇਹਦਾ ਅਰਥ ਵੀ ਇਸ ਜਗ੍ਹਾ ਤੋਂ ਦਿਸਦਾ ਦਰਿਆ, ਸੋ ਉਹ ਰੱਖਿਆ ਗਿਆ। ਅੰਗਰੇਜ਼ੀ ਦੇ ਵਿੱਚ ਇਹਦਾ ਨਾਂ ਰਿਵਰ ਵਿਊ ਬ੍ਰਿਜ ਰੱਖਿਆ ਜਾਊਗਾ, ਜਿਹੜਾ ਕਿ ਥੱਲੇ ਲਿਖਿਆ ਜਾਊਗਾ, ਪਰ ਮੁੱਖ ਤੌਰ ਦੇ ਉੱਤੇ ਇਹਦਾ ਨਾਂ ਸਟਾਲੋਆਸਮ ਬ੍ਰਿਜ ਜਿਹੜਾ ਹੋਣਾ ਆ, ਜਿਹੜਾ ਕਿ ਕੁਆਂਟਲਨ ਫਸਟ ਨੇਸ਼ਨ ਅਤੇ ਮਸਕਿਊਮ ਫਸਟ ਨੇਸ਼ਨ ਨੂੰ ਮਾਣ ਦੇਣ ਵਾਸਤੇ ਰੱਖਿਆ ਗਿਆ। ਸੋ ਪਟੋਲੋ ਬ੍ਰਿਜ ਜਿਹੜਾ ਕਿ ਮੈਂ ਦੱਸਿਆ ਕਿ ਤਕਰੀਬਨ 100 ਸਾਲ ਤੋਂ ਉੱਪਰ ਹੋ ਗਿਆ ਸੀ, ਲੋਕਾਂ ਦੀ ਸੇਵਾ ਕਰਦਿਆਂ ਭੀੜਾ ਹੋ ਗਿਆ ਸੀ ਥੋੜ੍ਹਾ ਤੇ ਨਾਲ ਦੀ ਨਾਲ ਪੁਰਾਣਾ ਵੀ ਹੋ ਰਿਹਾ ਸੀਗਾ, ਬਹੁਤ ਸਾਰੇ ਹਾਦਸੇ ਉੱਤੇ ਹੋਏ ਆ। ਇਹ BC ਦੇ 22ਵੇਂ ਮੁੱਖ ਮੰਤਰੀ ਥਾਮਸ ਡਫਰਨ ਪਟੋਲੋ ਦੇ ਨਾਂ ਦੇ ਉੱਤੇ ਇਹਦਾ ਨਾਂ ਰੱਖਿਆ ਗਿਆ ਸੀਗਾ, ਜਿਹੜੇ ਕਿ ਵਰਲਡ ਵਾਰ ਦੇ ਦਿਨਾਂ ਦੇ ਵਿੱਚ BC ਦੇ ਮੁੱਖ ਮੰਤਰੀ ਹੁੰਦੇ ਸਨ। ਸੋ ਪਰ ਨਵੇਂ ਬ੍ਰਿਜ ਦਾ ਨਾਂ ਉਹਨਾਂ ਦੇ ਨਾਂ ਥੱਲੇ ਨਹੀਂ ਹੋਣਾ ਜੀ। ਸੋ ਨਵਾਂ ਬ੍ਰਿਜ ਜਿਹੜਾ ਕ੍ਰਿਸਮਸ ਤੋਂ ਪਹਿਲਾਂ ਚੱਲਣ ਦੀ ਆਸ ਆ, ਪੂਰੀ ਤਰ੍ਹਾਂ ਨਹੀਂ ਪਰ ਇੱਕ ਰਸਮ ਕੀਤੀ ਜਾਊਗੀ, ਉਹਦੀ ਇੱਕ ਲੇਨ ਚਲਾਈ ਜਾਊਗੀ ਤੇ ਉਸ ਤੋਂ ਬਾਅਦ ਦੇ ਵਿੱਚ ਹੌਲੀ ਹੌਲੀ ਜਿਹੜਾ ਉਹ ਹਿੱਸਿਆਂ ਦੇ ਵਿੱਚ ਇਹਨੂੰ ਜੋੜ ਕੇ ਪੂਰਾ ਚਲਾ ਦਿੱਤਾ ਜਾਊਗਾ, ਕਿਉਂਕਿ ਹਾਈਵੇ 17 ਨਾਲ ਵੀ ਜੋੜਨਾ, ਕਿੰਗ ਜਾਰਜ ਨਾਲ ਵੀ ਜੋੜਨਾ, ਸਕਾਟ ਰੋਡ ਨਾਲ ਵੀ, ਕੋਲੰਬੀਆ ਸਟਰੀਟ, ਮੈਕਬਰਾਈਡ ਸਟਰੀਟ, ਬਹੁਤ ਸਾਰੇ ਇਹਦੇ ਐਗਜ਼ਿਟ ਅਤੇ ਐਂਟਰੈਂਸ ਦੇਣੀਆਂ ਆ ਤੇ ਇਹਨੇ ਇੱਕ ਬਹੁਤ ਹੀ ਵੱਡੇ ਬ੍ਰਿਜ ਦਾ ਕੰਮ ਜਿਹੜਾ ਕਰਨਾ ਆ। ਸੋ ਇਸ ਵੇਲੇ ਕ੍ਰਿਸਮਸ ਤੋਂ ਪਹਿਲਾਂ ਰਸਮ ਕੀਤੀ ਜਾਊਗੀ, ਪੂਰਾ ਚੱਲਣ ਦੇ ਆਸਾਰ ਹਾਲੇ ਨਹੀਂ ਲੱਗ ਰਹੇ। ਫਿਰ ਪੁਰਾਣੇ ਪਟੋਲੋ ਬ੍ਰਿਜ ਦੇ ਉੱਤੇ 3 ਦਿਨ ਪਾਰਟੀ ਚੱਲਣੀ ਆ ਤੇ ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਖੋਲ੍ਹ ਕੇ ਜਿਹੜਾ ਉਹ ਜਾਂ ਵੱਢ ਕੇ ਉਹਨੂੰ ਢਾਹ ਦਿੱਤਾ ਜਾਊਗਾ। ਜਿਹੜੇ ਲੋਕ ਸਰੀ ਸ਼ਹਿਰ ਆਉਂਦੇ ਰਹਿੰਦੇ ਆ ਜਾਂ ਇੱਥੇ ਪੁਰਾਣੇ ਰਹਿੰਦੇ ਆ, ਉਹਨਾਂ ਨੂੰ ਪਤਾ ਕਿ ਦੋ ਸੰਤਰੀ ਰੰਗ ਦੇ ਬ੍ਰਿਜ ਸਰੀ ਸ਼ਹਿਰ ਦੀ ਸ਼ਾਨ ਸੀਗੇ। ਇੱਕ ਪੋਰਟਮੈਨ ਬ੍ਰਿਜ ਜਿਹੜਾ ਕਿ ਪਹਿਲਾਂ ਪੁਰਾਣਾ ਹੋ ਗਿਆ ਸੀ, ਉਹਨੂੰ ਢਾਹ ਦਿੱਤਾ ਗਿਆ ਕੁਝ ਸਾਲ ਪਹਿਲਾਂ, ਉਹਦੀ ਜਗ੍ਹਾ ਨਵਾਂ ਪੋਰਟਮੈਨ ਬ੍ਰਿਜ ਉਸਾਰ ਦਿੱਤਾ ਗਿਆ ਸੀ। ਸੋ ਦੂਜਾ ਸੰਤਰੀ ਰੰਗ ਦਾ ਬ੍ਰਿਜ ਜਿਹੜਾ ਇਹ ਪੁਰਾਣਾ ਦਿਸਦਾ ਹੁੰਦਾ ਸੀ, ਇਹ ਵੀ ਢਾਹ ਦਿੱਤਾ ਜਾਣਾ। ਸੋ ਹੁਣ ਸਾਰੇ ਜਿਹੜੇ ਤਿੰਨ ਬ੍ਰਿਜ ਨੇ, ਐਲੈਕਸ ਫਰੇਜ਼ਰ ਬ੍ਰਿਜ, ਇਹ ਨਵਾਂ ਜਿਹੜਾ ਸਟਾਲੋਸਮ ਬ੍ਰਿਜ ਤੇ ਪੋਰਟਮੈਨ ਬ੍ਰਿਜ, ਤਿੰਨੇ ਇੱਕ ਤਰ੍ਹਾਂ ਦੇ ਜਿਹੜੇ ਨਵੀਂ ਟੈਕਨੋਲੋਜੀ ਦੇ ਨਾਲ ਬਣੇ ਤਾਰਾਂ ਵਾਲੇ ਪੁਲ ਜਿਹੜੇ ਨੇ ਉਹ ਦਿਖਾਈ ਦੇਣਗੇ, ਜਿਹੜੇ ਕਿ ਭੁਚਾਲ ਦੇ ਵਾਸਤੇ ਵੀ ਸੁਰੱਖਿਅਤ ਆ। ਸੋ ਸਰੀ ਸ਼ਹਿਰ ਦੇ ਲੋਕ ਜਿਹੜੇ ਆ, ਉਹਨਾਂ ਨੂੰ ਲੱਗ ਰਿਹਾ ਕਿ ਹਾਲੇ ਨਵਾਂ ਮੂੰਹ ਨਹੀਂ ਚੜ੍ਹਨਾ ਸਾਡੇ ਨਾਂ, ਇੱਕ ਨਾਂ ਥੋੜ੍ਹਾ ਜਿਹਾ ਲੈਣਾ ਔਖਾ ਆ ਸਟਾਲੋਸਮ, ਤੇ ਪਰ ਉਹ ਜਿਹੜੇ ਪੁਰਾਣੇ ਲੋਕ ਨੇ ਉਹ ਪਟੋਲੋ ਬ੍ਰਿਜ ਦੇ ਨਾਲ ਹੀ ਯਾਦ ਕਰਿਆ ਕਰਨਗੇ, ਕਿਉਂਕਿ ਉਹ ਛੇਤੀ ਕਿਤੇ ਮੂੰਹੋਂ ਲਹਿਣਾ ਨਹੀਂ ਹੈਗਾ। ਜਿਹੜੇ ਲੋਕ ਅੱਜ ਤੋਂ ਬਾਅਦ ਨਵੇਂ ਆਉਣਗੇ, ਨਵਾਂ ਨਾਂ ਪੜ੍ਹਨਗੇ, ਉਹਨਾਂ ਨੂੰ ਸ਼ਾਇਦ ਹੋ ਸਕਦਾ ਕਿ ਪੁਰਾਣੇ ਬ੍ਰਿਜ ਦਾ ਨਾਂ ਯਾਦ ਰਵੇ ਤੇ ਹੌਲੀ ਹੌਲੀ ਉਹ ਨਵਾਂ ਹੀ ਨਾਂ ਲੈਣ, ਪਰ ਪੁਰਾਣਿਆਂ ਲੋਕਾਂ ਦੇ ਚੇਤਿਆਂ ਵਿੱਚੋਂ ਪਟੋਲੋ ਬ੍ਰਿਜ ਦਾ ਨਾਂ ਜਿਹੜਾ ਭੁੱਲਣਾ ਔਖਾ। ਪਰ ਨਾਲ ਦੀ ਨਾਲ ਗੱਲ ਇਹ ਹੈ, ਜਿਹੜੀ ਸਭ ਤੋਂ ਵੱਡਾ ਸਵਾਲ ਆ ਕਿ ਨਵੇਂ ਨਾਂ ਦੇ ਨਾਲ, ਨਵੇਂ ਬ੍ਰਿਜ ਦੇ ਨਾਲ ਸਮੱਸਿਆਵਾਂ ਹੱਲ ਹੋ ਜਾਣਗੀਆਂ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬੜੀ ਉਤਸੁਕਤਾ ਦੇ ਨਾਲ ਵਾਚ ਰਹੇ ਆ ਕਿ ਪਹਿਲੇ ਬ੍ਰਿਜ ਦੀਆਂ ਵੀ ਚਾਰੇ ਲੇਨ ਸੀਗੀਆਂ, ਇਸ ਦੀਆਂ ਵੀ ਚਾਰੇ ਲੇਨ ਬਣਾਈਆਂ ਗਈਆਂ, ਫਿਰ ਟ੍ਰੈਫਿਕ ਕੰਟਰੋਲ ਕਿਵੇਂ ਹੋਊਗਾ? ਕੀ ਨਵੀਆਂ ਐਂਟਰੈਂਸਸ, ਨਵੇਂ ਐਗਜ਼ਿਟ ਦੇ ਨਾਲ ਇਹ ਬਰਿੱਜ ਜਿਹੜਾ ਆ ਟ੍ਰੈਫਿਕ ਸਾਂਭ ਲਊਗਾ? ਸੋ ਬੜੀ ਉਤਸੁਕਤਾ ਦੇ ਨਾਲ ਇਹਦਾ ਪੂਰੀ ਤਰ੍ਹਾਂ ਖੁੱਲ੍ਹਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਤਾਂ ਕਿ ਦੇਖਿਆ ਜਾਵੇ ਵੀ ਜਿਹੜੇ ਸਰਕਾਰ ਨੇ ਇੰਨੇ ਪੈਸੇ ਖਰਚੇ ਆ, ਉਹ ਕਿਤੇ ਕੰਮ ਵੀ ਕਰਦੇ ਆ ਜਾਂ ਨਹੀਂ।
New Solutions for NRI Properties ਇੱਕ ਅਜਿਹਾ ਅਦਾਰਾ ਹੈ ਜੋ ਤੁਹਾਡੀ ਪੰਜਾਬ ਵਿਚਲੀ ਜਾਇਦਾਦ ਦੇ ਮਸਲੇ ਨੂੰ ਕੈਨੇਡਾ ਵਿੱਚ ਹੀ ਹੱਲ ਕਰ ਸਕਦਾ ਹੈ। ਆਓ ਦੇਖਦੇ ਹਾਂ ਇਸ ਸੰਬੰਧੀ ਸੁਖੀ ਬਾਠ ਨਾਲ ਖਾਸ ਗੱਲਬਾਤ। ਪੰਜਾਬ ਤੋਂ ਬਾਹਰ ਰਹਿੰਦੇ ਲੋਕਾਂ ਦੀ ਜ਼ਮੀਨ ਦੇ ਬਹੁਤ ਸਾਰੇ ਮਸਲੇ ਹੁੰਦੇ ਆ, ਜਿਹਦੇ ਵਿੱਚ ਆਪਣੀ ਜ਼ਮੀਨ ਲੱਭਣ ਤੋਂ ਲੈ ਕੇ ਉਹਦੇ ਵੰਡ ਵੰਡਈਏ ਤੱਕ ਕਈ ਵਾਰੀ ਮਾਮਲਾ ਹੁੰਦਾ। ਅਸੀਂ ਪਹੁੰਚੇ ਹਾਂ ਸੁਖੀ ਬਾਠ ਮੋਟਰਸ ਤੇ NRI solutions ਬਾਰੇ ਪਹਿਲਾਂ ਵੀ ਗੱਲਬਾਤ ਕਰਦੇ ਰਹੇ ਹਾਂ। ਅੱਜ ਇੱਕ ਵਾਰੀ ਫੇਰ ਅਸੀਂ ਪਹੁੰਚੇ ਹਾਂ ਬਾਠ ਸਾਹਿਬ ਤੋਂ ਜਾਣਕਾਰੀ ਲੈਣ ਦੇ ਲਈ। ਬਾਠ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਦੱਸਿਓ ਕਿ NRI solution, ਕਿਸੇ ਨੂੰ ਪਤਾ ਹੀ ਨਹੀਂ ਮੇਰੀ ਜ਼ਮੀਨ ਕਿੱਥੇ ਆ ਤੇ ਕਿੰਨੀ ਆ, ਕਿਹਦੇ ਨਾਂ, ਉਹ ਲੱਭਣ 'ਚ ਮਦਦ ਕਰ ਸਕਦੇ ਜੀ?
ਹਾਂਜੀ, ਬਿਲਕੁਲ ਜੀ। ਪਹਿਲਾਂ ਤੇ Channel Punjabi ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਯੈਸ, ਜਿਹੜਾ New Solution for NRI Property ਦਾ ਜਿਹੜਾ ਮਕਸਦ ਹੀ ਇਹ ਸੀਗਾ ਵੀ ਸਮਾਜ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਮਿਲਦੇ ਸਨ ਜਿਨ੍ਹਾਂ ਦੀਆਂ ਬਜ਼ੁਰਗ ਆਏ ਸਨ, ਬਜ਼ੁਰਗ ਬਹੁਤ ਬਜ਼ੁਰਗ ਹੋ ਗਏ ਨੇ ਜਾਂ ਬਜ਼ੁਰਗ ਰਹੇ ਨਹੀਂ, ਤੇ ਉਹਨਾਂ ਨੂੰ ਉਹਨਾਂ ਦੀਆਂ ਜਾਇਦਾਦਾਂ ਪ੍ਰਤੀ ਬਹੁਤੀ ਵਾਕਫੀ ਨਹੀਂ ਸੀਗੀ। ਤੇ ਅਸੀਂ ਉਸ ਚੀਜ਼ ਨੂੰ ਲੈ ਕੇ ਇਸ ਨੂੰ ਤਕਰੀਬਨ ਆਲਮੋਸਟ 17 ਸਾਲ ਹੀ ਹੋ ਗਏ ਹੁਣ ਤੇ ਇਹ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ।
ਜੀ ਜੀ
ਸੋ ਉਹਦੇ ਲਈ ਅਸੀਂ ਜਿੱਥੇ ਅਸੀਂ ਤੁਹਾਡੀ ਜ਼ਮੀਨ ਬਾਰੇ ਪਤਾ ਕਰ ਸਕਦੇ ਹਾਂ ਔਰ ਹੋਰ ਬਹੁਤ ਸਾਰੀਆਂ ਸੇਵਾਵਾਂ ਜਿਨ੍ਹਾਂ ਲਈ ਆਪਾਂ ਅੱਜ ਖੁੱਲ੍ਹ ਕੇ ਗੱਲ ਕਰਦੇ ਹਾਂ।
ਜਿਹੜੇ New Solutions for NRI Properties ਆ, ਇਹਦੇ ਵਿੱਚ ਕੀ ਇਹ ਸਾਰਾ ਪੂਰਾ ਹੁੰਦਾ ਜਾਂ ਮਤਲਬ ਪਾਰਟਸ 'ਚ ਵੀ ਹੁੰਦਾ? ਮੇਰਾ ਮਤਲਬ ਵੀ ਕਿਸੇ ਨੇ ਆਪਣੀ ਜ਼ਮੀਨ ਹੀ ਲੱਭਾਉਣੀ ਆ ਜਾਂ ਇਹ ਪੂਰੀ ਡੀਲ ਕਰਨ ਤੱਕ ਕਿ ਤੁਹਾਡਾ ਸੌਦਾ ਜਿਹੜਾ ਵੇਚਣ ਤੱਕ ਹੁੰਦਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਹਾਂਜੀ। ਹਾਂ, ਨਹੀਂ ਜੀ, ਇਹ ਜਿਹੜਾ ਵੈਸੇ ਬਹੁਤ ਸਾਰੀ ਸਰਵਿਸ ਦੇ ਵਿੱਚ ਫ੍ਰੀ ਹੈਗੀਆਂ ਨੇ।
ਅੱਛਾ ਜੀ।
ਜਿਸ ਤਰ੍ਹਾਂ ਜੇ ਤੁਸੀਂ ਆਪਣੀ ਜ਼ਮੀਨ ਦਾ ਪਤਾ ਹੀ ਕਰਨਾ ਚਾਹੁੰਦੇ ਹੋ, ਮੇਰੀ ਜ਼ਮੀਨ ਹੈ ਕਿੱਥੇ ਆ, ਕਿੰਨੀ ਆ, ਉਹਦੀ ਫਰਦ ਚਾਹੀਦੀ ਹੈ, ਉਹ ਐਬਸੋਲੂਟਲੀ ਸਾਡੇ ਨਾਲ ਸੰਪਰਕ ਜਦੋਂ ਕਰਦੇ ਨੇ, ਉਹ ਦੇ ਫ੍ਰੀ ਆਫ ਚਾਰਜ ਹੈਗੀ ਆ।
ਅੱਛਾ ਜੀ।
ਫਿਰ ਉਹਦੀ ਵੈਲਿਊਏਸ਼ਨ ਪ੍ਰਾਪਰਟੀ ਦੀ, ਜੇ ਚਾਹੋ ਤੁਸੀਂ ਵੀ ਮੇਰੀ ਜਾਇਦਾਦ ਹੈ ਕਿੰਨੇ ਦੀ ਆ, ਉਹ ਅਸੀਂ ਪ੍ਰੋਫੈਸ਼ਨਲੀ ਵੈਲਿਊਏਸ਼ਨ ਕਰਕੇ ਤੁਹਾਨੂੰ ਦੱਸ ਸਕਦੇ ਕਿ ਤੁਹਾਡੀ ਪ੍ਰਾਪਰਟੀ ਇੰਨੇ ਦੀ ਹੈਗੀ ਹੈ, ਲਗਭਗ ਇੰਨੇ ਦੀ ਹੈਗੀ ਆ। ਫਿਰ ਨਾਲ ਦੀ ਨਾਲ ਉਸ ਤੋਂ ਬਾਅਦ ਇਹਦਾ ਜਿਹੜਾ ਨਿਊ ਸੋਲੂਸ਼ਨ ਫਾਈਨਲ ਜਿਹੜਾ ਹੋਰ ਸੇਵਾਵਾਂ ਦੇ ਵਿੱਚ ਹੈਗਾ, ਜੇ ਤੁਸੀਂ ਦੋ ਭਰਾ ਹੋ, ਤਿੰਨ ਭਰਾ ਹੋ, ਪਾਰਟੀਸ਼ਨ ਕਰਾਉਣੀ ਆ, ਵੰਡ ਵੰਡਾਈ ਕਰਨੀ ਆ, ਉਹਦੇ ਬਾਰੇ ਕੁਝ ਪਤਾ ਨਹੀਂ ਲੱਗ ਰਿਹਾ, ਉਹਦੇ ਲਈ ਅਸੀਂ ਤੁਹਾਨੂੰ ਇੱਕ ਵਧੀਆ ਸਲਾਹ ਮਸ਼ਵਰਾ ਦੇ ਸਕਦੇ ਹੈਗੇ ਆ ਵੀ ਇਸ ਨੂੰ ਅਸੀਂ ਇਸ ਤਰੀਕੇ ਨਾਲ ਵਧੀਆ ਤਰੀਕੇ ਨਾਲ ਇਹਨੂੰ ਵੰਡ ਵੰਡਾਈ ਕੀਤੀ ਜਾ ਸਕਦੀ ਬੇਸ ਔਨ ਫੇਅਰਨੈਸ ਬੇਸ। ਹਾਂ, ਫਿਰ ਉਹ ਤੋਂ ਬਾਅਦ ਸਾਡੀ ਅਗਾਂਹ ਜਿਹੜੀਆਂ ਸੇਵਾਵਾਂ ਆ ਜਾਂਦੀਆਂ ਨੇ, ਕਿਸੇ ਨਾਲ ਰੈਂਟਲ ਇਸ਼ੂਜ਼ ਹੈਗਾ ਆ, ਕੋਈ ਤੁਹਾਨੂੰ ਹਾਲਾ ਨਹੀਂ ਦੇ ਰਿਹਾ, ਉਹ ਵੀ ਅਸੀਂ ਤੁਹਾਡਾ ਕਿਸੇ ਹੱਦ ਤੱਕ ਮਸਲਾ ਹੱਲ ਕਰ ਸਕਦੇ ਹੈਗੇ ਆ ਜੀ।
ਤੇ ਇਹਦੇ ਵਿੱਚ ਜਿਹੜੇ ਭਰਾਵਾਂ ਦੀ ਤੁਸੀਂ ਕੀਤਾ ਵੀ ਕਈ ਵਾਰੀ ਉਹਨਾਂ ਨੇ ਵੰਡ ਵੰਡਾਈ ਕਰਨੀ ਹੁੰਦੀ ਆ, ਉਹਦਾ ਫਿਰ ਫੈਸਲਾ ਕਿੱਦਾਂ ਹੁੰਦਾ ਕਿ ਉਹ ਜ਼ਮੀਨ ਵੇਚਣ ਤੋਂ ਬਾਅਦ ਕਿਹਦੇ ਖਾਤੇ 'ਚ ਕਿੰਨੇ ਪੈਸੇ ਆਉਣੇ, ਉਹ ਪਹਿਲਾਂ ਡਿਸਾਈਡ ਹੋ ਜਾਂਦਾ ਜੀ?
ਹਾਂ ਬਿਲਕੁਲ ਜੀ, ਜੇ ਤੇ ਉਹ ਜੁਆਇੰਟਲੀ ਆਪਣਾ ਜਿਹੜਾ ਸਾਰੇ ਦਾ ਸਾਰਾ ਪਾਰਸਲ ਜਿਹੜਾ ਉਹ ਵੇਚਣਾ ਚਾਹੁੰਦੇ ਨੇ, ਉਹ ਤੇ ਫਿਰ ਐਕਚੁਅਲੀ ਨਿਊ ਸੋਲੂਸ਼ਨ NRIs ਨਾਲ ਕੰਟਰੈਕਟ ਕਰਦੇ ਨੇ।
ਹਾਂਜੀ। ਅੱਛਾ ਜੀ, ਓਕੇ।
ਹਾਂ, ਉਹ ਫਿਰ ਜਿੰਨੀ ਜਿੰਨੀ ਕਿਸੇ ਦੀ ਜਾਇਦਾਦ ਆਉਂਦੀ ਆ, ਜੇ ਇਕੁਅਲੀ ਆਉਂਦੀ ਤਾਂ ਉਹਨਾਂ ਦੇ ਜੋ ਵੀ ਪ੍ਰੋਸੀਡ ਹੈਗਾ ਆ, ਅਸੀਂ ਉਹਨਾਂ ਦੇ ਵਿੱਚ ਵੰਡ ਦਿੰਦੇ ਹੈਗੇ ਆ। ਜੇ ਕਿਸੇ ਕੋਲ ਥੋੜ੍ਹੀ ਵੱਧ ਆ, ਕਿਸੇ ਕੋਲ ਘੱਟ ਆ, ਉਸ ਹਿਸਾਬ ਦੇ ਨਾਲ ਉਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਨੇ।
ਤੇ ਜੇ ਇਹ ਜਿਹੜੇ ਹੈਗੇ ਨੇ ਮਾਲਕ, ਉਹ ਵੱਖ-ਵੱਖ ਦੇਸ਼ਾਂ 'ਚ ਬੈਠੇ ਆ?
ਹਾਂਜੀ, ਉਹਦੇ ਨਾਲ ਨਹੀਂ ਕੋਈ ਬਹੁਤਾ ਫਰਕ ਪੈਂਦਾ। ਅੱਜ ਟੈਕਨੋਲੋਜੀ ਦਾ ਯੁੱਗ ਹੈ। ਮੈਂ ਇਹ ਵੀ ਸਿੱਧੇ ਅੱਖਰਾਂ 'ਚ ਹੀ ਕਹਿ ਦੇਣਾ ਕਿ ਜਾਇਦਾਦ ਪ੍ਰਤੀ ਤੁਹਾਡਾ ਕੋਈ ਵੀ ਮਸਲਾ ਆ ਇੰਡੀਆ ਦੇ ਵਿੱਚ, ਤੁਹਾਡੀ ਇੱਕ ਭੈਣ ਨਿਊਯਾਰਕ ਰਹਿੰਦੀ ਹੈ, ਭਰਾ ਨਿਊਜ਼ੀਲੈਂਡ ਰਹਿੰਦਾ, ਤੁਸੀਂ ਵੈਨਕੂਵਰ ਰਹਿੰਦੇ ਹੋ, ਅੱਜ ਦੀ ਟੈਕਨੋਲੋਜੀ ਦੇ ਨਾਲ ਅਸੀਂ ਸਾਰਾ ਕੁਝ, ਤੁਹਾਨੂੰ ਕਿਸੇ ਨੂੰ ਵੀ ਕਿਤੇ ਮੂਵ ਹੋਣ ਦੀ ਲੋੜ ਨਹੀਂ ਹੈਗੀ। ਅਸੀਂ ਉਹਦੇ ਸਾਰੇ ਡਾਕੂਮੈਂਟਸ ਜਿਹੜੇ ਉਸ ਹਿਸਾਬ ਨਾਲ ਬਣਵਾ ਦਿੰਦੇ ਹੈਗੇ ਆ, ਅਤੇ ਜਿਹਦੇ ਨਾਲ ਉਹ ਜਿਹੜਾ ਜੋ ਵੀ ਉਹਦਾ ਕੰਮ ਰਹਿੰਦਾ ਆ, ਜੋ ਵੀ ਉਹ ਮਸਲਾ ਆ ਜਾਂ ਜੋ ਵੀ ਚੀਜ਼ ਹੈਗੀ, ਉਹਨੂੰ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਦੇ ਨਾਲ। ਮੈਂ ਇੱਥੇ ਇਹ ਵੀ ਦਰਸ਼ਕਾਂ ਨੂੰ ਇਹ ਦੱਸਣ ਵਿੱਚ ਬੜਾ ਮਾਣ ਮਹਿਸੂਸ ਕਰਾਂਗਾ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਲਾਇਰ ਨੇ, ਹਰ ਜ਼ਿਲ੍ਹੇ ਦੇ ਵਿੱਚ ਆਪਣੀ ਵੈਲੂਏਸ਼ਨ ਕਰਨ ਵਾਲੇ ਬੰਦੇ ਨੇ, ਹਰ ਜ਼ਿਲ੍ਹੇ ਦੇ ਵਿੱਚ ਇੱਕ ਤਰ੍ਹਾਂ ਸਬ ਆਫਿਸ ਕਹਿ ਲਓ ਸਾਡੇ ਦੋ ਦੋ ਤਿੰਨ ਤਿੰਨ ਬੰਦੇ ਨੇ ਕਿ ਜਿਹੜੇ ਜੇ ਅੱਜ ਤੁਸੀਂ ਫਰਦ ਵੀ ਸਾਨੂੰ ਕਹਿੰਦੇ ਸਾਨੂੰ ਫਰਦ ਲੈ ਦਿਓ, ਤੇ ਸਵੇਰ ਤੱਕ ਤੁਹਾਨੂੰ ਅਸੀਂ ਜਿਹੜੀ ਅਫੀਸ਼ੀਅਲ ਫਰਦ, ਨਾ ਕਿ ਆਨਲਾਈਨ ਫਰਦ, ਉਹਦੀ ਕਾਪੀ ਇੱਥੇ ਮੰਗਾ ਦਿੰਦੇ ਹੈਗੇ ਆ, ਕਿਉਂ ਸਾਡੇ ਕੋਲ ਪੂਰਾ ਪੰਜਾਬ ਨੂੰ ਅਸੀਂ ਕਵਰ ਕੀਤਾ ਹੋਇਆ ਹੈ ਜੀ।
ਅੱਛਾ ਜੀ। ਤੇ ਇਹਦੇ ਵਿੱਚ ਜਿਹੜਾ ਲੋਕ ਆਮ ਤੌਰ ਦੇ ਉੱਤੇ ਮੁਖਤਿਆਰਨਾਮਾ ਦੇਣ ਤੋਂ, ਪਾਵਰ ਆਫ ਅਟਾਰਨੀ ਤੋਂ ਡਰਦੇ ਹੁੰਦੇ ਆ, ਉਹ ਕਿਸੇ ਆਪਣੇ ਰਿਸ਼ਤੇਦਾਰ ਨੂੰ ਦੇਣੀ ਜ਼ਰੂਰੀ ਆ, ਕਿਸੇ ਭਰਾ ਨੂੰ, ਮਾਲਕ ਚੋਂ ਇੱਕ ਨੂੰ ਦੇਣੀ ਜ਼ਰੂਰੀ ਆ, ਜਾਂ ਤੁਸੀਂ ਡੀਲ ਕਰਦੇ ਹੋ ਉਹਦੇ ਨਾਲ?
ਜੀ। ਦੇਖੋ ਜੀ, ਪਾਵਰ ਅਟਾਰਨੀ ਤਾਂ ਵੈਸੇ ਕਿਸੇ ਨੂੰ ਵੀ ਨਹੀਂ ਦੇਣੀ ਚਾਹੀਦੀ।
ਅੱਛਾ ਜੀ।
ਪਾਵਰ ਅਟਾਰਨੀ ਇੱਕ ਬਹੁਤ ਵੱਡਾ ਟੂਲ ਹੈ, ਜਿਹਦੇ ਹੱਥ ਆ ਗਈ ਉਹਦੇ ਹੱਥ ਹੀ ਸਭ ਕੁਝ ਆ ਗਿਆ।
ਜੀ। ਅੱਛਾ ਜੀ।
ਹਾਂ, ਮੈਂ ਤੇ ਕੋਸ਼ਿਸ਼ ਇਹੀ ਸਦਾ ਹੁੰਦੀ ਸਾਰਿਆਂ ਨੂੰ ਦੱਸਣ ਦੀ, ਇੱਕ ਪਾਵਰ ਅਟਾਰਨੀ, ਇੱਕ ਵਸੀਅਤ, ਦੋ ਜਿਹੜੀਆਂ ਚੀਜ਼ਾਂ ਜਿਨ੍ਹਾਂ 'ਤੇ ਅਸੀਂ ਬਹੁਤ ਫੋਕਸ ਕਰਦੇ ਹਾਂ, ਬਹੁਤ ਪ੍ਰੋਫੈਸ਼ਨਲੀ ਕਰਦੇ ਹਾਂ। ਦੋ ਤਰੀਕੇ ਨਾਲ ਮੈਂ ਇਹਨੂੰ ਖੋਲ੍ਹ ਕੇ ਦੱਸ ਸਕਦਾ ਹੈਗਾ।
ਜੀ ਜੀ।
ਇੱਕ ਤੇ ਪਾਵਰ ਅਟਾਰਨੀ ਜਾਂ ਬਿਲਕੁਲ ਜੇ ਤੁਹਾਡੇ ਬਹੁਤ ਹੀ ਤੁਸੀਂ ਪੇ ਇੱਥੇ ਰਹਿੰਦਾ ਆ, ਪੁੱਤ ਇੰਡੀਆ ਰਹਿੰਦਾ ਆ, ਇਕੱਲਾ ਕਹਿਰਾ ਪੁੱਤ ਆ, ਉਹਨੂੰ ਵੀ ਸਭ ਕੁਝ ਮਿਲਣਾ, ਜਾਂ ਡੈਫੀਨਿਟਲੀ ਤੁਸੀਂ ਪਾਵਰ ਅਟਾਰਨੀ ਉਹਨਾਂ ਨੂੰ ਦੇ ਸਕਦੇ ਹੈਗੇ ਆ। ਥਰਡ ਪਾਰਟੀ ਨੂੰ ਕਦੀ ਵੀ ਪਾਵਰ ਅਟਾਰਨੀ ਨਹੀਂ ਦੇਣੀ ਚਾਹੀਦੀ, ਕਦੀ ਵੀ ਨਹੀਂ ਦੇਣੀ ਚਾਹੀਦੀ। ਮੈਂ 90% ਜਿਹੜਾ ਮੈਂ ਦੇਖਦਾ ਹਾਂ, ਥਰਡ ਪਾਰਟੀ ਨੂੰ ਪਾਵਰ ਅਟਾਰਨੀ ਇਸ਼ੂ ਕੀਤੀ, ਕੋਈ ਨਾ ਕੋਈ ਮਸਲਾ ਖੜ੍ਹ ਹੀ ਜਾਂਦਾ, ਹਿਸਾਬ ਕਿਤਾਬ ਦੇ ਵਿੱਚ ਹੀ ਮਸਲਾ ਖੜ੍ਹ ਜਾਂਦਾ ਹੈਗਾ ਆ। ਦੂਸਰਾ ਜਿਹੜਾ ਅਸੀਂ ਜਿਹੜੀ ਸਰਵਿਸ ਦਿੰਦੇ ਹਾਂ, ਮੈਂ ਉਹਨੂੰ ਵੀ ਥੋੜ੍ਹਾ ਜਿਹਾ ਖੋਲ੍ਹ ਕੇ ਦੱਸ ਦਿੰਦਾ।
ਕਿ ਅਸੀਂ ਤੁਹਾਡੀ ਜੇ ਜਾਇਦਾਦ ਵੇਚਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰਦੇ ਹੋ, ਇੱਕ ਤੇ ਪਹਿਲੀ ਤਾਂ ਗੱਲ ਆ, ਜਿਹੜਾ New Solution for NRI Property is Canadian company, ਜਿਹਦੇ ਨਾਲ ਰਜਿਸਟਰਡ ਕੈਨੇਡੀਅਨ ਕੰਪਨੀ ਜਿਹਦੇ ਨਾਲ ਤੁਸੀਂ ਡੀਲ ਕਰਨੀ ਆ।
ਜੀ। ਅੱਛਾ ਜੀ।
ਦੂਸਰਾ, ਸੁੱਖੀ ਬਾੜ ਨਾਲ ਤੁਸੀਂ ਡੀਲ ਕਰਨੀ ਆ। ਤੀਸਰਾ, ਜਿਹੜਾ ਅਸੀਂ ਮੰਨ ਲਓ ਤੁਹਾਡੇ 8 ਕਿੱਲੇ ਨੇ, 8 ਕਿੱਲੇ ਚਲੋ ਮੰਨ ਲਓ 25 ਲੱਖ ਦੇ ਨੇ, 2 ਕਰੋੜ ਰੁਪਈਆ ਹੈ।
ਜੀ।
2 ਕਰੋੜ ਰੁਪਈਏ ਦੀ ਅਸੀਂ ਪਾਵਰ ਅਟਾਰਨੀ ਉਦੋਂ ਲੈਂਦੇ ਹਾਂ ਜਦੋਂ ਅਸੀਂ ਉੱਥੋਂ ਵੈਲੂਏਟ ਕਰ ਲਈ ਪ੍ਰਾਪਰਟੀ, ਸਾਨੂੰ ਪਤਾ ਪ੍ਰਾਪਰਟੀ 2 ਕਰੋੜ ਦੀ ਹੈ, ਤੁਸੀਂ ਸਾਨੂੰ ਪਾਵਰ ਅਟਾਰਨੀ ਬਣਾ ਕੇ ਦੇਣੀ ਆਪਣੀ ਪੇਮੈਂਟ ਫੜ ਕੇ। ਅਸੀਂ ਪੇਮੈਂਟ ਅਪਫਰੰਟ ਕਰ ਦਿੰਦੇ ਹਾਂ, ਫਿਰ ਤੁਹਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਰਹਿ ਜਾਂਦਾ ਕਿ ਜੋ ਐਗਰੀ ਪ੍ਰਾਈਸ ਹੈ ਸਾਡੀ ਜੋ ਵੀ ਆ, ਤੇ ਤੁਹਾਡਾ ਕੋਈ ਰਿਸਕ ਨਹੀਂ ਹੈ।
ਅੱਛਾ ਜੀ। ਹੂੰ।
ਤੇ ਅਸੀਂ ਕੋਸ਼ਿਸ਼ ਹੁੰਦੀ ਹੈ, ਕੋਸ਼ਿਸ਼ ਹੀ ਨਹੀਂ, ਪੂਰਾ ਕਰਦੇ ਵੀ ਆ ਕਿ ਸਾਫ਼ ਸੁਥਰੀ ਗੱਲ ਰਵੇ, ਕੋਈ ਵੀ ਭੁਲੇਖਾ ਨਾ ਰਵੇ। ਅੱਜ ਆ ਜੋ ਕੀਮਤ ਆ ਤੁਹਾਨੂੰ ਪੁੱਗਦੀ ਹੈ, ਹਾਂ ਕੰਟਰੈਕਟ ਲਿਖ ਲਿਆ ਹੈਗਾ, ਪਰ ਉਹਦੀ ਜਿਹੜੀ ਪੇਮੈਂਟ ਹੈ ਤੁਸੀਂ ਫੜ ਕੇ ਹੀ ਸਾਨੂੰ ਪਾਵਰ ਅਟਾਰਨੀ ਦੇਣੀ ਆ, ਜਿਹੜਾ ਕਿ ਤੁਹਾਡੇ ਲਈ ਬਹੁਤ ਸੇਫ ਹੈ ਔਰ I'm very proud what I do actually, the way I do. So ਕਦੀ ਵੀ ਤੁਸੀਂ ਵੀ 17 ਸਾਲਾਂ ਤੋਂ ਆਉਂਦੇ ਹੈਗੇ ਆ, ਕਦੀ ਸਮਾਜ ਦੇ ਵਿੱਚ ਇਸ਼ੂ ਨਹੀਂ ਬਣਨ ਦਿੱਤਾ, ਕਦੀ ਕੋਈ ਹੋ ਨਹੀਂ ਸਕਦਾ।
ਜੀ ਜੀ ਜੀ।
ਸਾਫ਼ ਸੁਥਰਾ ਕੰਮ ਜਿਹੜਾ ਆ। ਸਾਡੀ ਜਿਹੜੀ ਅਸਲੀ ਕੰਮਕਾਰ ਤੇ ਇਹੀ ਸਾਨੂੰ ਜਿਹੜੀ ਥੋੜ੍ਹੀ ਕਮਾਈ ਆਉਂਦੀ ਹੈ ਉਹ ਇੱਥੋਂ ਹੀ ਆਉਂਦੀ ਹੈ। ਬਾਕੀ ਦੀਆਂ ਦਾ ਤਕਰੀਬਨ 90% ਸੇਵਾਵਾਂ ਜਿਹੜੀਆਂ ਨੇ ਉਹ ਫ੍ਰੀ ਨੇ, ਤੇ ਉਹਦੇ ਲਈ ਕਿਸੇ ਤਰ੍ਹਾਂ ਦਾ ਵੀ ਕੋਈ ਮਸਲਾ ਤੇ ਉਹਦੇ ਲਈ ਅਸੀਂ ਸਦਾ ਹੀ ਹਾਜ਼ਰ ਹਾਂ।
ਜੀ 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 ਜੀ। ਤੇ ਇਹ ਸ਼ੁਰੂ ਦੇ ਵਿੱਚ ਜਦੋਂ ਫਰਦ ਲੈਣੀ ਆ, ਉਹਦੇ ਲਈ ਜੇ ਕਿਸੇ ਕੰਮ ਲਈ ਪਾਵਰ ਆਫ ਅਟਾਰਨੀ ਨਹੀਂ ਚਾਹੀਦੀ ਤੁਹਾਨੂੰ?
ਨਹੀਂ ਜੀ ਨਹੀਂ, ਫਰਦ ਲੈਣ ਲਈ ਪਾਵਰ ਅਟਾਰਨੀ ਨਹੀਂ ਚਾਹੀਦੀ। ਤੁਹਾਨੂੰ ਸ਼ਜਰਾ ਚਾਹੀਦਾ, ਸ਼ਜਰਾ ਮੀਨ ਨਕਸ਼ਾ ਚਾਹੀਦਾ ਪ੍ਰਾਪਰਟੀ ਦਾ, ਤੇ ਨਕਸ਼ੇ ਦੀ ਬੜੀ ਅਹਿਮੀਅਤ ਹੋ ਜਾਂਦੀ ਜਦੋਂ ਅਸੀਂ ਵੰਡ ਵੰਡਾ ਕਰਦੇ ਹਾਂ।
ਜੀ।
NOC ਲੈਣੀ ਆ ਉਸ ਇਲਾਕੇ ਤੋਂ ਪ੍ਰੋਫੈਸ਼ਨਲੀ ਬੈਂਕ ਕੋਲੋਂ, ਉਹ ਅਸੀਂ ਤੁਹਾਨੂੰ ਲੈ ਕੇ ਦੇ ਸਕਦੇ ਹਾਂ ਵੀ ਇਸ ਜਾਇਦਾਦ ਦੇ ਉੱਤੇ ਕੋਈ ਲੋਨ ਨਹੀਂ ਹੈਗਾ ਚੁੱਕ ਹੋਇਆ। ਉਹ ਵੀ ਬਿਨਾਂ ਪਾਵਰ ਅਟਾਰਨੀ ਤੋਂ ਅਸੀਂ ਲੈ ਸਕਦੇ ਹਾਂ।
ਇੱਥੇ ਕਿਸੇ ਵੀ ਪ੍ਰਾਪਰਟੀ ਨੂੰ ਵੇਚਣ ਦਾ ਇੱਕ ਤਰੀਕਾ ਆ, ਉੱਥੇ ਵਾਲਾ ਤਰੀਕਾ ਇੱਥੇ ਨਾਲੋਂ ਕਿੰਨਾ ਕੁ ਫਰਕ ਵਾਲਾ ਹੁੰਦਾ ਜੀ?
ਅਸੀਂ ਤਾਂ ਵੈਸੇ ਇੱਥੇ ਵਾਲਾ ਤਰੀਕਾ ਹੀ ਵਰਤਦੇ ਹਾਂ ਕਿ ਤੁਸੀਂ ਹਾਂ ਲਿਸਟਿੰਗ ਕਰੋ, ਸਾਡੇ ਕੋਲ ਆ ਜਾਓ, ਬਹਿ ਕੇ ਗੱਲਬਾਤ ਕਰਦੇ ਹਾਂ, ਫਿਰ ਅਸੀਂ ਦੇਖਦੇ ਹਾਂ ਤੁਹਾਡੀ ਪ੍ਰਾਪਰਟੀ ਕਿੰਨੇ ਦੀ ਆ।
ਉਹਦੀ ਲਿਸਟਿੰਗ।
ਫਿਰ ਸਾਡੇ ਬੰਦੇ ਉੱਥੇ ਜਾ ਕੇ ਤੁਹਾਡੀ ਜਾਇਦਾਦ ਨੂੰ ਅਫੀਸ਼ੀਅਲੀ ਪ੍ਰੋਫੈਸ਼ਨਲੀ ਉਹਨੂੰ ਵੈਲਿਊਏਟ ਕਰਦੇ ਨੇ, ਸਾਨੂੰ ਉਹ ਰਿਪੋਰਟ ਭੇਜਦੇ ਨੇ, ਰਾਈਟਿੰਗ ਵਿੱਚ ਭੇਜਦੇ ਨੇ। ਫਿਰ ਅਸੀਂ ਤੁਹਾਡੇ ਨਾਲ ਬੈਠ ਕੇ ਡਿਸਕਸ ਕਰਦੇ ਹਾਂ ਕਿ ਪ੍ਰਾਪਰਟੀ ਇੰਨੇ ਦੀ ਵਿਕ ਸਕਦੀ ਹੈ ਜਾਂ ਇੰਨੇ ਦੀ ਅਸੀਂ ਲਿਸਟ ਕਰ ਸਕਦੇ ਹਾਂ। ਫਿਰ ਉਦੋਂ ਅਪਫਰੰਟ ਦੱਸਿਆ ਜਾਂਦਾ ਵੀ ਇਹ ਸਾਡਾ ਇੰਨਾ ਕਮਿਸ਼ਨ ਹੋਏਗਾ ਔਰ ਇੰਨੇ ਚਿਰ ਲਈ ਇਹ ਲਿਸਟਿੰਗ ਜਿਹੜੀ ਵੈਲਿਡ ਹੋਏਗੀ, ਜਸਟ ਲਾਈਕ ਸਾਡੇ ਇੱਥੇ ਕੈਨੇਡਾ ਵਿੱਚ ਹੈ। ਉਸ ਤੋਂ ਬਾਅਦ ਉਹ ਨਾਰਮਲੀ ਕੇਸ ਦੇ ਵਿੱਚ ਅਸੀਂ 90 ਡੇਜ਼ ਮੰਗਦੇ ਹੈਗੇ ਆ। 90 ਡੇਜ਼ ਦੇ ਵਿੱਚ ਆਫਰ ਆ ਜਾਂਦੀ ਹੈ, ਵਧੀਆ ਗੱਲ ਹੈ। ਜੇ ਨਹੀਂ ਆਉਂਦੀ ਤਾਂ ਫਿਰ ਤੁਹਾਨੂੰ ਅਸੀਂ ਕਾਲ ਕਰਦੇ ਹਾਂ ਵੀ ਆ ਜਾਓ, ਜਾਂ ਤਾਂ ਤੁਹਾਡੀ ਪ੍ਰਾਈਸ ਰਿਡਿਊਸ ਕਰ ਲਓ ਜਾਂ ਅਸੀਂ ਜਿਹੜੀ ਪ੍ਰਾਪਰਟੀ ਆਫ the market ਕਰ ਲੈਂਦੇ ਹਾਂ ਟਾਈਮ ਬੀਇੰਗ। ਪਰ ਜੇ ਸਾਡੇ ਕੋਲ ਆਫਰ ਆ ਜਾਂਦੀ ਆ, ਉਹ ਵੀ ਰਾਈਟਿੰਗ 'ਚ ਆਈ ਆ, ਉਹ ਫਿਰ ਤੁਹਾਨੂੰ ਸੱਦ ਕੇ ਅਸੀਂ ਦੱਸਦੇ ਵੀ ਆਹ ਸਾਡੇ ਕੋਲ ਆਫਰ ਆ, ਹੁਣ ਤੁਸੀਂ ਦੱਸੋ ਕੀ ਕਰਨਾ। ਫਿਰ ਥੋੜ੍ਹੀ ਵਾਲੀ ਨੈਗੋਸ਼ੀਏਸ਼ਨ ਹੋ ਜਾਂਦੀ ਆ ਬੈਕ ਫੋਰਥ ਬਾਇਰ ਨਾਲ, ਵੇਚਣ ਵਾਲੇ ਦੇ ਨਾਲ, ਤੇ ਜਦੋਂ ਫਾਈਨਲ ਹੋ ਜਾਂਦੀ ਆ, ਫਿਰ ਅਸੀਂ ਫਾਈਨਲ ਐਗਰੀਮੈਂਟ ਜਿਹੜਾ, ਜਿਹਦੇ ਵਿੱਚ ਇੱਕ ਨਵਾਂ ਨਵਾਂ ਪੈਸਾ ਜਿਹੜਾ ਉਹਨੂੰ ਬ੍ਰੇਕ ਡਾਊਨ ਕਰਕੇ ਅਸੀਂ ਇੱਕ ਕੰਟਰੈਕਟ ਲਿਖਦੇ ਆ, ਜਿਹੜਾ ਕਿ ਲਾਇਰ ਦੇ ਸਾਈਨ ਕੀਤਾ ਜਾਂਦਾ ਹੈ, ਤਾਂ ਉਸ ਬੇਸ ਤੇ ਫਿਰ ਅਸੀਂ ਤੁਹਾਡੀ ਪੇਮੈਂਟ ਦਿੰਦੇ
ਇੱਕ ਪਾਰਟੀ ਉੱਥੇ ਆ ਸਕਦੀ ਹੈ, ਸਾਰੇ ਜੀ ਆ ਸਕਦੇ ਆ, ਇੱਕ ਹੈਗੀ ਪਾਰਟੀ ਜਿਹੜੀ ਆ ਹੀ ਨਹੀਂ ਸਕਦੀ ਉੱਥੇ, ਇਹਦੇ ਨਾਲ ਕੋਈ ਫਰਕ ਪੈਂਦਾ ਤੁਹਾਨੂੰ?
ਹਾਂ। ਨਹੀਂ ਜੀ, ਨਹੀਂ ਨਹੀਂ, ਉਸ ਸਾਡਾ ਜਿਹੜਾ ਕੰਟਰੈਕਟ ਹੈ ਜਾਂ ਉਹਨਾਂ ਵੱਲੋਂ ਜਿਹੜੀਆਂ ਸਾਨੂੰ ਸਿੱਧੇ ਅੱਖਰਾਂ 'ਚ ਕਹਿ ਦਿਓ ਵੀ ਸਾਨੂੰ ਇਜਾਜ਼ਤ ਦਿੱਤੀ ਜਾਂਦੀ ਆ, ਪਰਮਿਸ਼ਨ ਦਿੱਤੀ ਆ, ਉਸ ਬੇਸ 'ਤੇ ਜਦੋਂ ਅਸੀਂ ਉਹਨੂੰ ਕਰਾਂਗੇ ਤੇ ਉਹ ਕੋਈ ਤੁਸੀਂ ਇੱਥੇ ਆਏ, ਤੁਹਾਡਾ ਇੱਕ ਭਰਾ ਨਿਊਯਾਰਕ ਹੈ, ਤੇ ਉਹਨੂੰ ਉਹਦੇ ਬਣਦਾ ਜਿਹੜਾ ਉੱਥੇ ਨਿਊਯਾਰਕ ਅਸੀਂ ਪਹੁੰਚਾਉਣ ਦੀ ਸਮਰੱਥਾ ਰੱਖਦੇ ਹਾਂ, ਤੁਹਾਡੇ ਨਾਲ ਇੱਥੇ ਡੀਲ ਕਰ ਸਕਦੇ ਹਾਂ।
ਤੇ ਇੱਕ ਜਿਹੜੀ ਉਹ ਕਹਿੰਦੇ ਰਜਿਸਟਰੀ ਵੇਲੇ ਤਹਿਸੀਲੇ ਜਾ ਕੇ ਫੋਟੋ ਹੋਣੀ ਜ਼ਰੂਰੀ ਹੁੰਦੀ, ਉਹਦੀ ਲੋੜ ਨਹੀਂ ਪੈਂਦੀ ਫਿਰ?
ਨਹੀਂ ਜੀ, ਫੋਟੋ ਦੀ ਹੁੰਦੀ ਲੋੜ। ਫੋਟੋ ਤੇ ਤੁਹਾਡੀ ਅਸੀਂ ਪੇਮੈਂਟ ਕਰਤੀ ਹੈ, ਤੁਸੀਂ ਹੁਣ ਸਾਨੂੰ ਪਾਵਰ ਅਟਾਰਨੀ ਦੇਣੀ ਆ, ਤੇ ਜਿਹੜਾ ਸਾਡਾ ਪਾਵਰ ਅਟਾਰਨੀ ਹੋਲਡਰ ਹੈ ਉਹ ਨੈਚੁਰਲੀ ਤਹਿਸੀਲੇ ਜਾ ਕੇ ਫੋਟੋ ਕਰੂ ਕਿ ਤੁਸੀਂ ਉਹਨੂੰ ਸਾਰੀ ਪਾਵਰ ਦੇ ਦਿੱਤੀ ਹੈ।
ਹੂੰ ਹੂੰ
ਸੋ ਉਹ ਪ੍ਰੋਸੈਸ ਦਾ ਜਿਹੜਾ ਇੰਡੀਆ ਵਾਲਾ ਤਾਂ ਹੋਣਾ ਹੀ ਹੋਣਾ ਆ। ਜਾ ਕੇ ਵਸੀਖੇ 'ਤੇ ਜਾਵਾਂਗੇ, ਰਜਿਸਟਰੀ ਲਿਖ ਹੋਊਗੀ, ਉਹਦੇ ਸਟਾਂਪ ਪੇਪਰ ਲੱਗਣਗੇ, ਉਹਦਾ TDS ਬਾਰੇ ਵੀ ਆਪਾਂ ਗੱਲ ਕਰ ਸਕਦੇ ਹਾਂ, ਜਿਹੜਾ ਕਿ ਮੇਨ ਕੁਐਸਚਨ ਆਮ ਹੁੰਦਾ ਆ।
ਜੀ ਜੀ।
ਤੇ ਉਹ ਪ੍ਰੋਸੈਸ ਸੇਮ ਹੀ ਆ, ਉਹ ਤਾਂ ਤਹਿਸੀਲੇ ਤਹਿਸੀਲਦਾਰ ਦੇ ਜਾਣਾ ਹੀ ਪੈਣਾ, ਫੋਟੋ ਹੋਣੀ ਹੋਣੀ ਆ, ਪਰ ਉਹ ਪਾਵਰ ਅਟਾਰਨੀ ਹੋਲਡਰ ਕਰੇਗਾ, ਤੁਹਾਨੂੰ ਨਹੀਂ ਉੱਥੇ ਜਾਣਾ ਪੈਣਾ।
ਥੋੜ੍ਹਾ ਜਿਹਾ ਆਹ ਜਿਹੜੀ ਤੁਸੀਂ TDS ਦੀ ਗੱਲ ਕੀਤੀ, ਇਹਦੇ ਬਾਰੇ ਬਹੁਤ ਵੱਡਾ ਮਸਲਾ ਹੁੰਦਾ ਵੀ ਪੈਸਾ ਆਉਣਾ ਕਿੱਦਾਂ ਤੇ ਕੱਟ ਕਿੰਨਾ ਕੁ ਹੋਣਾ ਜੀ।
ਹਾਂ, ਇੱਥੇ ਮੈਂ ਜਿਸ ਕਾਰਨ ਇੱਕ ਬਹੁਤ ਸਾਫ਼ ਜਿਹਾ ਲਫ਼ਜ਼ਾਂ 'ਚ ਕਹਿਣਾ, ਪਤਾ ਨਹੀਂ ਕਿਉਂ ਮੈਂ ਬੜੇ, ਤੁਸੀਂ ਵੀ ਹੋਰ ਵੀ ਕਈ ਜਿਹੜੇ ਸਾਡੇ ਅਦਾਰੇ ਨੇ, ਬੜੀਆਂ ਇੰਟਰਵਿਊ ਹੁੰਦੀਆਂ ਰਹਿੰਦੀਆਂ, ਮੈਂ ਸਦਾ ਹੀ ਇੱਕ ਹੰਬਲ ਰਿਕੁਐਸਟ ਕਰਦਾ, ਜਿਹੜੀ ਤੁਹਾਡੀ ਪੁਸ਼ਤੈਨੀ ਜਾਇਦਾਦ ਆ, ਬਜ਼ੁਰਗਾਂ ਤੋਂ ਆਯੂ ਖੇਤੀਬਾੜੀ ਵਾਲੀ ਜਾਇਦਾਦ ਆ, ਉਹਦੇ ਉੱਤੇ ਟੈਕਸ ਨਹੀਂ ਲੱਗ ਸਕਦਾ, ਨਾ ਇੰਡੀਆ ਵਿੱਚ ਨਾ ਕੈਨੇਡਾ ਵਿੱਚ।
ਜੀ। ਅੱਛਾ ਜੀ।
ਟੈਕਸ ਲੱਗੇਗਾ, ਟੈਕਸ ਪੇ ਵੀ ਕਰਾਂਗੇ, ਪਰ 100% ਟੈਕਸ ਜਿਹੜਾ ਉਹ ਵਾਪਸ ਆ ਜਾਂਦਾ ਹੈ।
ਅੱਛਾ ਜੀ।
ਹਾਂ, ਐਜ਼ ਲੌਂਗ ਉਹ ਜਿਹੜੀ ਜਾਇਦਾਦ ਆ ਉਹ ਖੇਤੀਬਾੜੀ ਵਾਲੀ ਆ ਔਰ ਸ਼ਹਿਰ ਤੋਂ ਦੂਰ ਹੈ, ਸ਼ਹਿਰ ਦੇ ਵਿੱਚ ਨਹੀਂ ਹੈ, ਕਮਰਸ਼ੀਅਲ ਨਹੀਂ ਹੈ ਕਹਿ ਲਓ।
ਅੱਛਾ ਜੀ। ਹੂੰ। ਨਹੀਂ, ਕਮਰਸ਼ੀਅਲ ਨਹੀਂ ਹੈ।
ਹਾਂ, ਉਹਦੇ ਲਈ ਸਾਡੇ ਮੈਂ ਅਕਸਰ ਸੁਣਦਾ ਰਹਿੰਦਾ, ਲੋਕ ਜਾਂਦੇ ਨੇ ਉੱਥੋਂ ਕੈਸ਼ ਲੈ ਕੇ ਆਉਂਦੇ ਨੇ, ਲੁਕੋ ਲੁਕੋ ਕੇ ਲਿਆਉਂਦੇ ਨੇ, 5-5 ਹਜ਼ਾਰ, 10-10 ਹਜ਼ਾਰ ਡਾਲਰ ਕਰਕੇ ਲਿਆਉਂਦੇ ਨੇ।
ਹੂੰ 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 ਹੂੰ।
ਉਹਦਾ ਇੱਕ ਬਹੁਤ ਵਧੀਆ ਪ੍ਰੋਸੈਸ ਹੈਗਾ। ਤੁਸੀਂ ਆਪਣੀ ਡੀਲ ਕਰੋ, ਡੀਲ ਦੇ ਵਿੱਚੋਂ ਆਪਣਾ ਪੈਨ ਕਾਰਡ ਰੱਖੋ, ਆਪਣਾ ਆਪਣਾ ਬੈਂਕ ਅਕਾਊਂਟ ਖੁਲਾਓ, ਉਹਦੇ ਵਿੱਚੋਂ TDS ਕਟਾਓ ਜਦੋਂ ਡੀਲ ਹੋਈ ਆ। ਡੀਲ ਹੋਣ ਤੋਂ ਬਾਅਦ ਰਜਿਸਟਰੀ ਦੀ ਕਾਪੀ ਲਾ ਕੇ, ਤੁਹਾਡੇ ਜਿਹੜਾ ਪੁਸ਼ਤੈਨੀ ਜਿਹੜਾ ਤੁਹਾਨੂੰ ਜਾਇਦਾਦ ਆਈ ਉਹਦਾ ਪ੍ਰੂਫ ਲਾ ਕੇ, ਉਹ ਅਸੀਂ ਸਬਮਿਟ ਕਰ ਸਕਦੇ ਗੌਰਮੈਂਟ ਨੂੰ ਤੇ ਸਾਡਾ ਜਿਹੜਾ ਉਹ ਟੈਕਸ ਕੱਟ ਹੋਇਆ ਆ, ਐਜ਼ ਲੌਂਗ ਉਹ ਸਾਡੇ ਕੋਲ ਪੁਸ਼ਤੈਨੀ ਜਾਇਦਾਦ ਆ, ਸਾਡੇ ਬਜ਼ੁਰਗਾਂ ਤੋਂ ਆਈ ਜਾਇਦਾਦ ਆ ਔਰ ਐਗਰੀਕਲਚਰ ਜਾਇਦਾਦ ਆ, ਉਹ ਟੈਕਸ ਸਾਰੇ ਦਾ ਸਾਰਾ ਆ ਜਾਂਦਾ। ਇਹ ਤੋਂ ਬਾਅਦ ਜਿਹੜਾ ਹੋਰ ਵੀ ਵਧੀਆ ਹੁੰਦਾ ਆ, ਇਕੱਲਾ ਇਹ ਨਹੀਂ ਹੈ ਕਿ ਤੁਸੀਂ ਲੁਕੋ ਲੁਕੋ ਕੇ ਪੈਸੇ ਲਿਆ ਰਹੇ ਆ।
ਜੀ।
ਜਦੋਂ ਕੈਨੇਡਾ ਵਿੱਚੋਂ ਪੈਸੇ ਆਉਣੇ ਆ, ਬੈਂਕ ਟੂ ਬੈਂਕ ਆਉਣੇ ਆ, ਕਿਉਂਕਿ ਤੁਸੀਂ ਟੈਕਸ ਨਾਲ ਡੀਲ ਕਰ ਚੁੱਕੇ ਆ।
ਅੱਛਾ ਜੀ। ਹੂੰ
ਕਲੀਅਰੈਂਸ, ਅਸੀਂ ਤੁਹਾਨੂੰ ਕਲੀਅਰੈਂਸ ਲੈ ਕੇ ਦਿੰਦੇ ਹਾਂ, ਸਾਡੇ ਕੋਲ ਫੁੱਲ ਟਾਈਮ ਚਾਰਟਰਡ ਅਕਾਊਂਟੈਂਟ ਆ। ਉਹ ਪੈਸੇ ਕੈਨੇਡਾ ਦੇ ਵਿੱਚ ਤੁਹਾਡੀ ਕੈਨੇਡਾ ਵਾਲੀ ਬੈਂਕ 'ਚ ਆ ਕੇ ਵੀ ਟੈਕਸੇਬਲ ਨਹੀਂ ਹੈ।
ਜੀ।
ਇਹਦਾ ਮਤਲਬ ਕਹਿਣ ਤੋਂ ਭਾਵ ਮੇਰਾ ਵੀ ਇੱਕ ਵੀ ਪਹਿਲੀ ਤਾਂ ਗੱਲ ਹੈ, ਕੈਸ਼ ਦੇ ਨਾਲ ਡੀਲ ਹੀ ਨਹੀਂ ਕਰਨਾ ਚਾਹੀਦਾ।
ਜੀ ਜੀ ਜੀ।
ਪਹਿਲੀ ਸਿੰਪਲ, ਇਹਦਾ ਡੇਂਜਰਸ ਹੀ ਆ ਜੀ ਕਹਿ ਲਓ, ਸੇਫਟੀ ਲਈ ਕਹਿ ਲਓ, ਚਲੋ ਬਾਕੀ ਵੀ।
ਹੂੰ ਹੂੰ
ਦੂਸਰਾ ਜਿਹੜੀ ਹੈਡੇਕ ਅਸੀਂ ਕਿਉਂ ਲਈ ਹੋਈ ਆ ਬਿਨਾਂ ਕਾਰਨ ਤੋਂ, ਥੋੜ੍ਹੇ ਜਿਹੇ ਐਕਸਟਰਾ ਸਟੈਪ ਹੀ ਲੈਣ ਦੀ ਲੋੜ ਆ।
ਜੀ
ਟੈਕਸ ਕਟਾ ਕੇ ਮੋਰਨੀ ਅਕਾਊਂਟ ਹੈਗਾ, ਅਕਾਊਂਟੈਂਟ ਹਾਇਰ ਕਰ ਲਓ, ਅਸੀਂ ਕਰ ਦਿੰਨੇ ਜਾਂ ਤੁਸੀਂ ਖੁਦ ਕਰ ਲਓ, ਤੇ ਉਸ ਤੋਂ ਬਾਅਦ ਉਹ ਪੈਸੇ ਨੂੰ ਤੁਸੀਂ ਕਾਨੂੰਨੀ ਤੌਰ 'ਤੇ, ਤੇ ਮੈਂ ਇੱਥੇ ਵੀ ਜਿਸ ਕਾਰਨ ਦਰਸ਼ਕਾਂ ਨਾਲ ਸਾਂਝ ਪਾਉਂਦਾ ਬੜੀ ਖੁਸ਼ੀ ਮਹਿਸੂਸ ਕਰੂੰਗਾ, ਨਿਊ ਸੋਲੂਸ਼ਨ NRI property ਸਿਰਫ ਉਹ ਕੰਮ ਕਰਦੀ ਹੈ ਜਿਹੜੀ ਕਾਨੂੰਨ ਕਹਿੰਦਾ ਹੈ।
ਜੀ।
ਹਾਂ, ਉਹ ਤੋਂ ਬਾਹਰ ਅਸੀਂ ਕਿਤੇ ਨਹੀਂ ਜਾਂਦੇ। ਅਸੀਂ ਤੁਹਾਨੂੰ ਸਮਝਾ ਦਾਂਗੇ ਟੈਕਸ ਕਿੱਦਾਂ ਤੁਸੀਂ ਵਾਪਸ ਆ ਸਕਦਾ, ਟੈਕਸ ਕਟਾਉਣਾ ਹੀ ਪੈਣਾ ਆ, ਔਰ ਉਹ ਟੈਕਸ ਆ ਵੀ ਜਾਊਗਾ, ਉਹ ਵੀ ਐਡਵਾਂਸ ਅਸੀਂ ਪਤਾ ਕਰ ਦਾਂਗੇ, ਰਿਸਕ ਵੀ ਕੋਈ ਨਹੀਂ ਉਹਦੇ ਵਿੱਚ।
ਹੂੰ। ਜਿਹੜੇ ਬੰਦੇ ਬਾਹਰ ਬੈਠੇ ਆ ਉਹਨਾਂ ਦਾ ਤੇ ਪੈਨ ਨੰਬਰ ਹੈ ਹੀ ਨਹੀਂ, ਪੈਨ ਨੰਬਰ ਫਿਰ ਤੁਹਾਡਾ ਚਾਹੀਦਾ?
ਨਹੀਂ ਜੀ, ਤੁਹਾਨੂੰ ਪੈਨ ਕਾਰਡ ਜਿਹੜਾ ਅਸੀਂ ਇੱਥੋਂ ਬੈਠੇ ਬਣਵਾ ਦਾਂਗੇ।
ਉਹ ਬਣ ਸਕਦਾ?
ਹਾਂਜੀ, ਤੁਹਾਡਾ ਬੈਂਕ ਅਕਾਊਂਟ ਹੈ ਨਹੀਂ, ਅਸੀਂ ਇੱਥੇ ਬੈਠੇ ਤੁਹਾਡਾ ਬੈਂਕ ਅਕਾਊਂਟ ਖੁਲਵਾ ਦਾਂਗੇ। ਜਿਹੜੀਆਂ ਦੋ ਚੀਜ਼ਾਂ ਦੀ ਲੋੜ ਪੈਣੀ ਆ।
ਆਧਾਰ ਕਾਰਡ ਦੀ ਲੋੜ ਨਹੀਂ ਹੁੰਦੀ?
ਜਿਹੜੇ NRIs ਨੇ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ, they are not actually even qualify for Aadhaar card, they are not supposed to have Aadhaar card.
ਅੱਛਾ ਜੀ।
ਹਾਂਜੀ, ਦੋ ਹੀ ਚੀਜ਼ਾਂ ਜਿਹੜੀਆਂ ਬਾਹਰ ਵਾਲੇ ਮੁਲਕਾਂ ਦੀਆਂ ਦੋ ਹੀ ਚੀਜ਼ਾਂ ਨੇ, ਉਹਨਾਂ ਦਾ ਬੈਂਕ ਅਕਾਊਂਟ ਐਂਡ ਉਹਨਾਂ ਦਾ PAN card.
Bank account India ਦੇ ਵਿੱਚ?
ਹਾਂ, ਇੰਡੀਆ ਵਾਲੀ ਬੈਂਕ ਦੇ ਵਿੱਚ।
ਤੇ ਉਹ ਵੀ ਇੱਥੋਂ ਹੀ ਹੋ ਜਾਊਗਾ?
ਉਹ ਵੀ ਇੱਥੇ ਹੋ ਜਾਏਗਾ।
ਜੀ।
ਹਾਂ, ਬੈਂਕਾਂ ਦੇ ਨਾਲ ਸਾਡਾ ਜਿਹੜੀ ਸੈਟਅਪ ਆਨਲਾਈਨ, ਅੱਜ ਟੈਕਨੋਲੋਜੀ ਬਹੁਤ ਵਧੀਆ ਚੀਜ਼ ਹੈ, ਵੱਡਾ ਹਥਿਆਰ ਹੈ ਸਾਡੇ ਕੋਲ ਤੇ ਉਹਨੂੰ ਅਸੀਂ ਵਰਤਦੇ ਘੱਟ ਆ ਜੀ।
ਜੀ ਜੀ ਜੀ। ਬਾਠ ਸਾਹਿਬ, ਆਖਰ ਦੇ ਵਿੱਚ ਸਾਡੇ ਦਰਸ਼ਕਾਂ ਦੇ ਲਈ ਕੋਈ ਸੁਨੇਹਾ ਜੀ।
ਹਾਂ ਬਿਲਕੁਲ ਜੀ ਦੋਸਤੋ, ਬਸ ਥੋੜ੍ਹੀ ਥੋੜ੍ਹੀਆਂ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਕੋਸ਼ਿਸ਼ ਕਰਿਆ ਕਰੋ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਸਾਰੇ ਕੰਮ ਕੀਤੇ ਜਾਣ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੇ ਜਾਣ। ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਸਵਾਲ ਹੈ ਕੋਈ ਤੁਹਾਡੇ ਮਨ ਦੇ ਵਿੱਚ ਵੈਸੇ ਹੀ ਕੋਈ ਸੋਚ ਆ ਰਹੀ ਆ, ਨਿਫਿਕਰ ਹੋ ਕੇ 604 580 1000 ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਲਓ। We be happy to serve you ਔਰ ਬੜੀ ਸਿੰਪਲ ਤਰੀਕੇ ਨਾਲ ਤੁਹਾਨੂੰ ਸਾਰਾ ਕੁਝ ਵਿਦਆਊਟ ਐਨੀ ਚਾਰਜ ਅਸੀਂ ਫੋਨ ਤੇ ਵੀ ਸਮਝਾ ਸਕਦੇ ਹਾਂ, ਤੁਸੀਂ ਸਾਡੇ ਦਫ਼ਤਰ ਵੀ ਆ ਸਕਦੇ।
ਜੀ, ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
Thank you very much, ਧੰਨਵਾਦ ਜੀ।
ਦੋਸਤੋ, New Solutions for NRI Property, ਸੁੱਖੀ ਬਾਠ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਇਹ ਇੱਕ ਵਾਰੀ ਫਿਰ ਇਹੀ ਗੱਲ, ਇਹ ਸਾਰਾ ਪ੍ਰੋਸੈਸ ਕਾਨੂੰਨ ਅਨੁਸਾਰ ਆ, ਪਰ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ। ਅਮਿਤ ਪਨੇਸਰ ਨਾਲ ਜਸਕਰਨ, channel ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।